PR 131 ਆ, ਫੰਗੀਸਾਈਡ ਆ ਕਰਦੇ ਆ। ਇਹਦਾ ਵਿਖਾਈਂ ਲੈਵਲ ਜਿਹਾ ਕੀ ਆ ਇਹ ਨਾ ਪਰਲਾ ਪਾਸਾ। ਰਾਹਤ ਸਿਸਟਮ ਫੰਗੀਸਾਈਡ ਐਕਸੀਮਨਜੋਲ 75 VG ਆ ਪਾ ਦੇ। ਸੁੰਡੀ ਵਾਲੀ ਆ ਨਚੀਨੋ ਦੀ ਕਟਾਨਾ। ਆਹ ਦੇ 25 ਦਿਨ ਇਹਦਾ ਰਿਜ਼ਲਟ ਆ, ਗੋਭ ਦੀ ਤੇ ਉਤਲੀ ਸੁੰਡੀ ਮਾਰ ਦਿੰਦੀ ਹੈ, 25 ਦਿਨ ਪੈਣ ਨਹੀਂ ਦਿੰਦੀ ਗੀ। ਝੋਨਾ ਹੀ ਵਧਾ ਕੇ ਇੱਕੋ ਜਿਹਾ ਕਰ ਦਿੰਦੀ ਆ। ਝੋਨਾ ਨਾ ਬਾਈ PR 131 ਆ, ਅੱਜ 60 ਦਿਨਾਂ ਦੇ ਨੇੜੇ ਹੋ ਗਿਆ ਇਹ। ਵੈਸੇ ਬੂਟਾ ਬਾਟਾ ਤਾਂ ਬਹੁਤ ਸੋਹਣਾ ਬਣਾਇਆ ਇਹਨੇ, ਪਰ ਵਿੱਚ ਨਿਸਰਦਾ, ਨਿਸਰਨ ਵੀ ਲੱਗ ਗਿਆ 60 ਦਿਨਾਂ 'ਚ ਹੀ। ਆਵੇ ਸਾਰਾ ਪੈਪ ਬਣਾਈ ਜਾਂਦਾ। ਝੋਨਾ ਵੈਸੇ ਸਾਰਾ ਹੀ ਸੋਹਣਾ ਖੜਾ ਇਹ, ਕੋਈ ਕਮੀ ਨਹੀਂ ਗੀ ਇਹਦੇ 'ਚ। ਬਾਕੀ ਐਤਕੀ ਵੱਢੇ ਤੋਂ ਪਤਾ ਲੱਗੂਗਾ ਕੀ ਝਾੜ ਦਿੰਦਾ ਇਹ। ਹੁਣ ਆ ਸਪਰੇਅ ਕਰਾਉਣ ਲੱਗੇ ਆ ਸੁੰਡੀ ਵਾਲੀ ਇਹ ਤੇ। 60 ਦਿਨਾਂ ਤੋਂ ਬਾਅਦ ਇੱਕ ਦੀ ਹੋਰ ਲੋੜ ਪਊਗੀ। ਬਸ ਦਵਾਈ ਵੀ ਆਹ ਕਰਦੇ ਆਂ ਅਸੀਂ ਸੁੰਡੀ ਤੋਂ, ਨਚੀਨੋ ਦੀ ਆ ਕਟਾਨਾ। ਅੱਗੇ ਵੀ ਕਰਦੇ ਆ 3-4 ਸਾਲ ਤੋਂ। ਇਹਦਾ ਰਿਜ਼ਲਟ ਬਹੁਤ ਵਧੀਆ, 25 ਤੋਂ 30 ਦਿਨ ਸੁੰਡੀ ਗੋਭ ਦੀ ਤੇ ਉਤਲੀ ਪੈਣ ਨਹੀਂ ਦਿੰਦੀ। ਬਾਕੀ ਵਧਾ ਕੇ ਪਧਾਨ ਨੂੰ ਇੱਕੋ ਜਿਹਾ ਕਰ ਦਿੰਦੀ ਆ। ਆਹ ਵਿੱਚ ਦੂਜਾ ਪਾਉਣ ਲੱਗੇ ਆ। ਗੱਗੂ, ਠੀਕ ਆ ਸਪਰੇਅ ਸਾਡੀ? ਵੇਖ ਲੈ, ਜੇ ਮਾੜੀ ਤਾਂ ਦੱਸ ਦੇ।
ਨਹੀਂ, ਨਹੀਂ।
ਤੂੰ ਤਾਂ ਕਰਦਾ ਰਿਹਾ।
ਨਹੀਂ, ਠੀਕ, ਵਧੀਆ।
ਠੀਕ ਆ। ਹੁਣ 60 ਦਿਨਾਂ ਦਾ ਹੋ ਗਿਆ, ਕਰ ਦਈਏ ਇੱਕ ਨਾਲ, ਹੋਰ ਸਰ ਜੂਗਾ। ਹੈਂ? ਠੀਕ ਆ। ਆ ਲੱਗੇ ਆ ਛੇ ਜਣੇ ਕਰਨ। ਚਾਰ ਪੰਪ ਜੇ ਇੱਕ ਕਿੱਲੇ ਦੇ ਪਾਉਣੇ ਆ, 100 ਲੀਟਰ ਪਾਣੀ ਪਈ ਜਾਂਦਾ, ਬਹੁਤ ਆ। ਕੇਰਾਂ ਤਾਂ ਹਜੇ ਕੋਈ ਸੁੰਡੀ ਸੰਡੀ ਵਗੈਰਾ ਹੈ ਨੀ ਗੀ, ਪਰ ਫਿਰ ਵੀ ਜਦੋਂ ਕਰਨੀ ਆ ਇੱਕ ਵਾਰੀ ਮਨ ਜਿਹਾ ਖੜ ਜੂਗਾ, ਕਰਤੀ ਆ, 20-25 ਦਿਨ ਲੋੜ ਨਹੀਂ, ਫੇਰ ਇੱਕ ਕਰ ਦਾਂਗੇ ਨਾਲ ਤੇਲੇ ਤੂਲੇ ਵਾਲੀ ਪਾ ਕੇ। ਬਾਕੀ ਜਿਵੇਂ ਐਤਕੀ ਗਰਮੀ ਰਹੀ, ਝੋਨੇ ਬਹੁਤ ਸੋਹਣੇ ਰਹੇ ਆ। ਹੁਣ ਝਾੜ ਤੇ ਆ ਕੇ ਪਤਾ ਲੱਗਣਾ ਇਹਨਾਂ ਦਾ ਕੀ ਕਰਦੇ ਆ 31। ਪਿਛਲੀ ਵਾਰ ਤਾਂ ਆਂਹਦੇ 31 ਦਾ ਝਾੜ ਬਹੁਤ ਆ, ਆਪਾਂ ਪਹਿਲੀ ਵਾਰ ਲਾਇਆ ਐਤਕੀ। ਦੱਸਿਆ ਜੋ ਹੋਰ ਵੀ ਕਿੱਥੇ ਕਿੱਥੇ 31 ਲੱਗਿਆ, ਕਿਵੇਂ ਸਹੀ ਆ 31। ਤੇ ਇੱਕ ਆਹ ਦੱਸਿਆ ਜੋ ਪ੍ਰੋਬਲਮ 31 ਦੇ ਵਿੱਚ ਵਿੱਚ ਨਾ ਬੂਟੇ ਨਿਕਲਦੇ ਆ, ਆਹ ਵਿੱਚ ਨਿਸਰੀ ਜਾਂਦੇ ਆ ਪਹਿਲਾਂ ਹੀ। ਵੀ ਇਹ ਸਾਰੇ ਹੀ ਆਏਂ ਆ ਕਿ ਮਾੜਾ ਮੋਟਾ ਸਾਡੇ ਬੀਜ ਫਰਕ ਆ ਕੋਈ?
ਫਿਰ ਤਾਂ ਠੀਕ ਆ। ਆਹ ਇੱਕ ਦਵਾਈ ਨੂੰ ਢਾਲੋਗੇ? ਆਹ ਇੱਕ ਕੁੱਪੀ ਪਾਉਣੀ ਆ 2 ਕਿੱਲਿਆਂ ਦੀ।
ਨਹੀਂ, ਆਥਣੇ ਤੈਨੂੰ ਢਾਲਾਂਗੇ।
ਆਹ ਤਾਂ ਕੰਮ ਮਾੜਾ ਫਿਰ ਤਾਂ। ਅੱਧੇ ਕਿੱਲੇ ਦੀ ਪਾਉਣੀ ਆ, ਦੋ ਤਿੰਨ ਚਮਚੇ ਜੇ ਪਾ ਲਾ। ਬਸ, ਜ਼ਿਆਦਾ ਹੀ ਪਾ ਲਈ।
ਕੋਈ ਨਹੀਂ, ਅੱਧੇ ਕਿੱਲੇ ਡੋਜ਼।
ਨਿਕਲਣਗੀਆਂ ਚਾਰ ਕੁੱਪੀਆਂ ਹੋਰ, 8 ਕਿੱਲੇ ਰਹਿ ਗਿਆ ਆਪਣਾ।
ਸਾਰੀ ਘੋਲ ਦੇਣੀ ਇੱਕੇ ਵਾਰੀ, ਆਪਾਂ ਮਿਣਦੇ ਹੀ ਨਹੀਂ।
ਸਹੀ ਕੰਮ ਚੱਲੀ ਜਾਵੇ, ਕਿੰਨੀ ਸਪਰੇਅ ਕਰ ਦਿੰਦੇ ਆ ਹੱਥਾਂ ਨੂੰ, ਕਿੰਨੇ ਕਿੱਲੇ ਵਾਹਣ?
ਸਹੀ ਇੱਕ ਬੰਦਾ ਪਾ ਦਿੰਦਾ 45 ਤੋਂ 50 ਭੂੰਡ।
ਠੀਕ ਆ। ਕੱਢ ਦਿੰਦੇ ਹੋ 100-150 ਕਿੱਲਾ ਦਾ। ਕਿੰਨੇ ਜਾਣੇ ਹੁੰਦੇ ਆ ਸਾਰੇ ਤੁਸੀਂ?
ਅਸੀਂ ਵਾਹਣ ਦੇ ਹਿਸਾਬ।
ਅੰਦਾਜ਼ਾ?
12 ਵੀ ਹੋ ਜਾਈਦੇ, 15 ਵੀ ਹੋ ਜਾਈਦੇ ਆ, 8 ਵੀ ਰਹਿ ਜਾਈਦੇ, 5 ਵੀ ਰਹਿ ਜਾਈਦੇ, 2 ਵੀ ਰਹਿ ਜਾਈਦੇ।
ਠੀਕ ਆ।
ਜਿਹੋ ਜਿਹਾ ਵਾਹਣ, ਉਹੋ ਜਿਹੇ ਹਿਸਾਬ।
ਚੱਲ ਵਧੀਆ, ਰਲ ਮਿਲ ਕੇ ਚੱਲੀ ਜਾਂਦਾ ਜੀ। ਆਹ ਇੰਨੇ ਜਣੇ ਕਿੱਧਰੋਂ ਆ ਗਏ ਮਗਰੋਂ? ਐਤਕੀਂ 131 ਦਾ ਪਤਾ ਲੱਗ ਜੂ ਕੀ ਕਰਦਾ, ਆਂਹਦੇ ਤਾਂ ਹੈ ਬਹੁਤ ਵਧੀਆ ਨਿਕਲਦਾ। ਪਰ ਆਹ ਵਿੱਚ ਪੰਗਾ ਜਿਹੜਾ ਬੀ ਦੇ ਵਿੱਚ ਰਲਵਾਂ ਬੀ ਆ ਗਿਆ ਨਾ ਵਿੱਚ, ਸਾਰਿਆਂ ਦੇ ਹੀ ਆ। ਹੈਂ? ਨਿਸਰਿਆ ਉਹਦਾ। ਕੱਖ ਰੱਖਿਆ ਬਾਈ ਵਾਹਣ ਚ ਅਸੀਂ। ਗਾਂਹ ਨੂੰ ਬੀ ਬਣੂਗਾ, ਫੇਰ ਤੇਰੇ ਮੇਰੇ ਵਰਗਾ ਦਿਹਾੜੀ ਲਾਊਗਾ ਇੱਕ ਅੱਧੀ।
ਕੱਖ ਵਾਲੀ ਲੇਬਰ ਹੈਗੀ ਆ, ਲੇਬਰ।
ਕੱਖ ਵਾਲੀ ਲੇਬਰ ਐ ਤਾਂ ਮੈਨੂੰ ਪਤਾ ਤੁਸੀਂ ਆਲੂਆਂ ਵਾਲੀ ਲੇਬਰ ਵੀ ਹੈਗੀ ਆ। ਆਲੂ ਉਲੂ ਬਹੁਤ ਵਧੀਆ ਭਰਦੇ ਆ। ਭਰੇ ਸੀ ਨਾ ਪਿਛਲੀ ਵਾਰ। ਆਲੂਆਂ ਸਪਰੇਅ ਦਾ ਤਾਂ ਕੋਈ ਨਹੀਂ, ਜੇ ਆਲੂਆਂ ਵਾਸਤੇ ਚਾਹੀਦੇ ਤਾਂ ਜ਼ਰੂਰ ਕੰਟੈਕਟ ਕਰਿਆ ਜੋ ਇਹਨਾਂ ਨਾਲ। ਚੌਧਰੀ ਕਿਹੜਾ ਸੀ, ਮੱਖਣ ਸੀਗਾ ਤੁਹਾਡਾ?